ਪਿਛਲੇ ਕੁਝ ਦਿਨਾਂ ਵਿੱਚ YouTube ਦੇ ਸਾਰੇ ਰਿਕਾਰਡ ਟੁੱਟ ਗਏ। ਤੁਹਾਨੂੰ ਜਾਣ ਕੇ ਬਹੁਤ ਹੈਰਾਨੀ ਹੋਵੇਗੀ, ਅਜਿਹਾ ਕੀ ਕੀਤਾ ਰੋਨਾਲਡੋ ਨੇ ਕਿ ਪੂਰੀ YouTube ਹੀ ਹਿੱਲ ਗਈ ਅਤੇ ਉਸ ਨੂੰ ਇੱਕ ਦੋ ਦਿਨਾਂ ਦੇ ਵਿੱਚ ਕਿੰਨੀ ਕਮਾਈ YouTube ਤੋਂ ਹੋਈ, ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ। ਚਲੋ ਸ਼ੁਰੂ ਕਰਦੇ ਹਾਂ ਦੋਸਤੋ ਵੀਡੀਓ। ਅਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪੁਰਤਗਾਲ ਦੇ ਫੁੱਟਬਾਲ ਪਲੇਅਰ cristiano ronaldo ਨੇ ਜਦੋਂ ਆਪਣਾ YouTube channel ਦਾ ਡੈਬਿਊ ਕੀਤਾ, ਇਸ ਦੌਰਾਨ ਉਹਨੇ ਬਹੁਤ ਸਾਰੇ ਰਿਕਾਰਡ ਤੋੜ ਦਿੱਤੇ। ਅਸਲ ਵਿੱਚ 21 ਅਗਸਤ ਨੂੰ cristiano ronaldo ਨੇ ਆਪਣਾ YouTube channel ਬਣਾਇਆ। ਉਹਨਾਂ ਦੇ ਚੈਨਲ ਦਾ ਨਾਮ You Are Cristiano ਹੈ। ਉਹਨਾਂ ਦੇ YouTube channel ਬਣਾਉਣ ਦੌਰਾਨ ਇੱਕ ਦਿਨ ਦੇ ਅੰਦਰ ਹੀ 10 ਮਿਲੀਅਨ ਤੋਂ ਜ਼ਿਆਦਾ ਸਬਸਕ੍ਰਾਈਬਰ ਹੋ ਗਏ ਅਤੇ 24 ਘੰਟਿਆਂ ਦੇ ਵਿੱਚ ਵਿੱਚ ਹੀ ਉਹਨੂੰ ਸਿਲਵਰ ਬਟਨ, ਗੋਲਡ ਬਟਨ ਅਤੇ ਡਾਇਮੰਡ ਬਟਨ ਵੀ YouTube ਦੁਆਰਾ ਮਿਲਿਆ। ਤੁਹਾਨੂੰ ਉਸ ਦੀ ਕਮਾਈ ਜਾਣ ਕੇ ਵੀ ਹੈਰਾਨੀ ਹੋ ਜਾਵੇਗੀ ਕਿ ਉਸਨੇ YouTube ਦੇ ਉੱਪਰ 2 ਦਿਨਾਂ ਦੇ ਵਿੱਚ ਹੀ ਕਿੰਨਾ ਰੁਪਈਆ ਕਮਾ ਲਿਆ। ਹੁਣ ਤੱਕ ਉਹਨਾਂ ਦੇ ਚੈਨਲ ਉੱਪਰ 42 ਮਿਲੀਅਨ ਤੋਂ ਜ਼ਿਆਦਾ ਸਬਸਕ੍ਰਾਈਬਰ ਹੋ ਚੁੱਕੇ ਹਨ। ਉਹਨਾਂ ਨੇ ਜਿੰਨੀਆਂ ਵੀ ਵੀਡੀਓ YouTube ਦੇ ਉੱਪਰ ਪਾਈਆਂ ਨੇ, ਹਰੇਕ ਵੀਡੀਓ ਦੇ ਉੱਪਰ 4 ਮਿਲੀਅਨ ਤੋਂ ਜ਼ਿਆਦਾ ਵਿਊ ਆਏ ਹਨ। ਰੋਨਾਲਡੋ ਨੇ ਇੱਕ ਦਿਨ ਦੇ ਵਿੱਚ ਸਭ ਤੋਂ ਜ਼ਿਆਦਾ ਸਬਸਕ੍ਰਾਈਬਰ ਅਤੇ ਸਭ ਤੋਂ ਜ਼ਿਆਦਾ ਵਿਊ ਲੈਣ ਦਾ ਰਿਕਾਰਡ ਬਣਾ ਲਿਆ ਹੈ। ਹੁਣ ਸਵਾਲ ਇਹ ਹੈ ਕਿ cristiano ronaldo YouTube ਦੇ ਉੱਪਰੋਂ ਕਿੰਨਾ ਰੁਪਈਆ ਕਮਾ ਰਿਹਾ ਹੈ? ਹਰੇਕ 10 ਲੱਖ ਮਤਲਬ 1 ਮਿਲੀਅਨ ਵਿਊ ਤੱਕ YouTube 1200 ਤੋਂ ਲੈ ਕੇ 6000 US dollar ਦਿੰਦਾ ਹੈ, ਜੋ ਭਾਰਤ ਵਿੱਚ ਉਸ ਦੀ ਕੀਮਤ 5 ਲੱਖ ਰੁਪਏ ਹੋ ਗਈ ਹੈ। cristiano ronaldo 2 ਦਿਨਾਂ ਦੇ ਵਿੱਚ YouTube ਤੋਂ ਕਰੋੜਾਂ ਰੁਪਈਏ ਕਮਾ ਗਿਆ ਹੈ। ਉਹ ਪਿਛਲੇ 2 ਦਿਨਾਂ ਦੇ ਵਿੱਚ 6 ਲੱਖ ਡਾਲਰਾਂ ਤੋਂ ਜ਼ਿਆਦਾ ਕਮਾ ਚੁੱਕਿਆ ਹੈ। ਜੇ ਇੰਡੀਅਨ ਕਰੰਸੀ ਦੀ ਗੱਲ ਕੀਤੀ ਜਾਵੇ ਤਾਂ 5 ਕਰੋੜ ਦੇ ਕਰੀਬ। ਦਿਨ ਪ੍ਰਤੀ ਦਿਨ ਉਹਨਾਂ ਦੇ ਸਬਸਕ੍ਰਾਈਬਰ ਪਾਣੀ ਵਾਂਗੂ ਵੱਧਦੇ ਜਾ ਰਹੇ ਹਨ। ਦੇਖਦੇ ਹਾਂ ਕਿ ਉਹਨਾਂ ਦੇ ਸਬਸਕ੍ਰਾਈਬਰ ਕਿੰਨੇ ਹੁੰਦੇ ਹਨ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।